ਲਓ ਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਸਾਡੇ ਫੇਸਬੁੱਕ ਪੇਜ ਤੇ YouTube channel ਤੇ। ਹਰ ਰੋਜ਼ ਦੀ ਤਰ੍ਹਾਂ ਆਪਾਂ ਪਹੁੰਚ ਚੁੱਕੇ ਹਾਂ ਬਾਈ ਜੀ ਕੋਟਕਪੂਰਾ ਮੰਡੀ ਦੇ ਵਿੱਚ ਤੂੜੀ ਦੀ ਬੋਲੀ ਤੇ। ਤੇ ਅੱਜ ਬਾਈ ਜੀ ਲਾਈਨਾਂ ਲੱਗ ਚੁੱਕੀਆਂ ਕੋਟਕਪੂਰਾ ਮੰਡੀ ਦੇ ਵਿੱਚ। ਦੇਖੋ ਨਾਗ ਅੱਜ ਬਹੁਤ ਆਇਆ, ਦੋ ਚਾਰ ਛੇ ਅੱਠ ਦਸ ਬਾਰਾਂ ਨਾਗ ਆਏ ਆ ਬਾਈ, ਗਿਆਰਾਂ ਬਾਰਾਂ ਨਾਗ ਹੋ ਚੁੱਕਿਆ, ਇੱਕ ਤਾਂ ਹੋਰ ਹੋਰ ਵੀ ਆ ਸਕਦਾ। ਤੇ ਲਓ ਜੀ ਵੀਡੀਓ ਨਾਲ ਜੁੜੇ ਰਿਹਾ ਕਰੋ ਤੇ ਦੇਖਦੇ ਹਾਂ ਤੂੜੀ ਕਿੱਥੋਂ ਤੱਕ ਜਾਂਦੀ ਹੈ। ਤੇ ਤਰੀਕ ਅੱਜ ਹੈਗੀ ਤੇਰਾਂ ਨਵੰਬਰ ਦੋ ਹਜ਼ਾਰ ਪੱਚੀ, ਜਗ੍ਹਾ ਕੋਟਕਪੂਰਾ ਮੰਡੀ ਤੇ ਸਮਾਂ ਜਿਹੜਾ ਜੀ ਬਸ ਸਾਢੇ ਸੱਤ ਹੋਣ ਵਾਲੇ, ਮਿੰਟ ਦੋ ਰਹਿ ਗਏ ਸਾਰੇ ਤੇ ਬੋਲੀ ਬਾਈ ਸ਼ੁਰੂ ਹੋਣ ਵਾਲੀ ਆ। ਤੇ ਵੀਡੀਓ ਨਾਲ ਜੁੜੇ ਰਿਹਾ ਕਰੋ। ਜੇਕਰ ਕਿਸੇ ਕਿਸਾਨ ਵੀਰ ਨੇ ਕਣਕ ਜਾਂ ਬਾਸਮਤੀ ਵੇਚਣੀ ਹੋਵੇ, ਉਹ ਆਪਣੇ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਸਕਦਾ ਤੇ ਵੀਡੀਓ ਨਾਲ ਜੁੜੇ ਰਿਹਾ ਕਰੋ। ਲਓ ਜੀ ਚੱਲਦੇ ਹਾਂ ਆਪਾਂ ਬੋਲੀ ਤੇ, ਦਿਖਾਉਂਦੇ ਹਾਂ ਤੁਹਾਨੂੰ ਅੱਜ ਦੇ ਰੇਟ ਕੋਟਕਪੂਰਾ ਮੰਡੀ ਦੇ ਜੀ ਤੂੜੀ ਦੇ ਜੀ। ਤੇ ਬਾਕੀ ਆਪਾਂ ਬਾਸਮਤੀ ਦੀ ਬੋਲੀ ਬਾਈ ਜੀ ਹੁੰਦੀ ਹੈ ਗਿਆਰਾਂ ਵਜੇ ਤੇ ਹਰੇ ਚਾਰੇ ਦੀ ਬੋਲੀ ਵੀ ਹੁੰਦੀ ਹੈ ਬਾਈ ਜੀ ਗਿਆਰਾਂ ਵਜੇ, ਇਹ ਵੀ ਧਿਆਨ ਦਿਓ, ਜਰੂਰ ਧਿਆਨ ਦਿਆ ਕਰੋ। ਹਰੇ ਚਾਰੇ ਦੀ ਬੋਲੀ ਗਿਆਰਾਂ ਵਜੇ ਹੁੰਦੀ ਹੈ ਜੀ। ਲਓ ਜੀ ਸਾਹਮਣੇ ਜਿਹੜੀ ਬੋਲੀ ਆ ਸ਼ੁਰੂ ਹੋ ਚੁੱਕੀ ਹੈ ਜੀ ਤੂੜੀ ਦੀ ਤੇ ਦੇਖਦੇ ਹਾਂ ਅੱਜ ਕਿੱਥੋਂ ਤੱਕ ਜਾਂਦੀ ਹੈ ਤੂੜੀ। ਦੇਖੋ ਨਾਗ ਅੱਜ ਤੁਹਾਨੂੰ ਆਪਾਂ ਦੱਸਿਆ ਹੀ ਹੈ ਬਹੁਤ ਜ਼ਿਆਦਾ ਨਾਗ ਆਏ ਆ, ਬਾਰਾਂ ਤੇਰਾਂ ਟਰਾਲੀਆਂ ਆਈਆਂ। ਤੇ ਲਓ ਜੀ ਪਹਿਲੀ ਟਰਾਲੀ ਦੀ ਬੋਲੀ ਸ਼ੁਰੂ ਹੋ ਚੁੱਕੀ ਆ, ਦਿਖਾਉਣੇ ਆ ਰੇਟ ਤੁਹਾਨੂੰ ਅੱਜ ਕੋਟਕਪੂਰਾ ਮੰਡੀ ਦੇ ਜੀ। ਲੇਟ ਹੋ ਗਿਆ।
ਢਲਮਾਲਿਆ ਆ ਜਾ ਤੇਰੇ ਹੀ ਖਿਆਲ ਆ। ਤਿੰਨ ਸੌ ਪੰਜ ਰੁਪਏ, ਦਸ ਰੁਪਏ, ਪੰਦਰਾਂ, ਤਿੰਨ ਸੌ ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਬਈ ਦਰੀ ਵਾਲੇ ਜਾਏਗਾ ਚਾਲੀ, ਦੋ ਸੌ ਰੁਪਇਆ
ਜਾ ਵੜਾਂਗੇ ਜੀ ਕਿਰਾਇਆ। ਕੋਈ ਨਹੀਂ, ਜਾ ਵੜਾਂਗੇ, ਕੰਡੇ ਤੇ ਵਾਪਸ ਆਉਣਾ ਪਊਗਾ ਅੱਜ ਪਹਿਲਾ ਦਿਨ।
ਆਉਣਾ ਪਊਗਾ ਬਾਈ। ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਪੈਂਹਠ, ਤਿੰਨ ਸੌ ਪੈਂਹਠ, ਸੱਤਰ, ਪਝੱਤਰ, ਅੱਸੀ, ਬੋਲੇ ਪਚਾਸੀ, ਨੱਬੇ, ਪਚਾਨਵੇਂ, ਚਾਰ ਸੌ, ਚਾਰ ਸੌ ਪੰਜ, ਦਸ, ਚਾਰ ਸੌ ਦਸ ਰੁਪਏ, ਪੰਦਰਾਂ, ਵੀਹ ਰੁਪਏ, ਚਾਰ ਸੌ ਵੀਹ, ਪੱਚੀ, ਤੀਹ, ਚਾਰ ਸੌ ਤੀਹ ਰੁਪਏ ਬੋਲਾਂਗੇ ਨਾ। ਚਾਰ ਸੌ ਤੀਹ ਰੁਪਏ ਬਾਈ ਲਿਖੀ ਰੱਖੀ ਵੇਖ ਭਾਈ ਬਾਲਿਆਂ।
ਲਓ ਜੀ ਪਹਿਲੀ ਟਰਾਲੀ ਲੱਗੀ ਚਾਰ ਸੌ ਤੀਹ ਰੁਪਏ ਬਈ। ਆ ਨਾਗ ਅੱਜ ਬਹੁਤ ਆਏ, ਦੇਖ ਸਕਦੇ ਆ ਵੀਡੀਓ ਦੇ ਵਿੱਚ ਅੱਜ ਲਾਈਨਾਂ ਲੱਗ ਚੁੱਕੀਆਂ ਜੀ ਕੋਟਕਪੂਰਾ ਮੰਡੀ ਦੇ ਵਿੱਚ ਤੂੜੀ ਦੀਆਂ। ਦੇਖੋ ਉਹ ਸਿਰੇ ਤੱਕ ਲਾਈਨ ਲੱਗੀ ਆ, ਬਾਰਾਂ ਟਰਾਲੀਆਂ ਹੋਈਆਂ ਬਾਰਾਂ, ਤੇ ਪਹਿਲੀ ਟਰਾਲੀ ਲੱਗ ਗਈ ਹੈ ਜੀ ਚਾਰ ਸੌ ਤੇ ਤੀਹ ਰੁਪਏ। ਤੇ ਦੂਜੀ ਟਰਾਲੀ ਦੇਖਦੇ ਹਾਂ ਕਿੱਥੋਂ ਤੱਕ ਜਾਂਦੀ। ਇਕੱਠ ਵੀ ਬਾਕੀ ਵਾਹਵਾ ਹੈਗਾ, ਗਾਹਕ ਵੀ ਹੈਗੇ ਆ। ਤੇ ਬਾਕੀ ਫਿਰ ਵੀਡੀਓ ਨਾਲ ਜੁੜੇ ਰਿਹਾ ਕਰੋ, ਲਾਈਕ ਤੇ ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ ਆਪਣੀ ਵੀਡੀਓ ਤੇ। ਤੇ ਬਾਕੀ ਬਾਈ ਜੀ ਬਾਸਮਤੀ ਦੀ ਬੋਲੀ ਹੁੰਦੀ ਹੈ ਕੋਟਕਪੂਰਾ ਮੰਡੀ ਦੇ ਵਿੱਚ ਗਿਆਰਾਂ ਵਜੇ ਤੇ ਹਰੇ ਚਾਰੇ ਦੀ ਵੀ ਗਿਆਰਾਂ ਵਜੇ ਹੁੰਦੀ ਆ।
ਸਾਢੇ ਤਿੰਨ ਸੌ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਨੱਬੇ, ਚਾਰ ਸੌ ਦਸ।
ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਚਾਰ ਸੌ ਚਾਲੀ ਹੈ, ਅੜਤਾਲੀ, ਸਾਢੇ ਚਾਰ ਸੌ, ਸਾਢੇ ਚਾਰ ਸੌ ਬੋਲਣਾ ਬਾਈ ਕਿ ਨਾ? ਸਾਢੇ ਚਾਰ ਸੌ ਬਾਈ।
ਲਓ ਜੀ, ਇਹ ਲੱਗੀ ਹੈ ਜੀ ਸਾਢੇ ਚਾਰ ਸੌ ਰੁਪਈਆ ਲੱਗ ਗਿਆ ਜੀ। ਦੂਜੀ ਟਰਾਲੀ ਸਾਢੇ ਚਾਰ ਸੌ ਰੁਪਈਆ ਲੱਗ ਗਿਆ। ਪਹਿਲੀ ਲੱਗੀ ਸੀ ਚਾਰ ਸੌ ਤੇ ਤੀਹ ਰੁਪਏ, ਦੂਜੀ ਸਾਢੇ ਚਾਰ ਸੌ ਲੱਗ ਗਈ ਜੀ। ਲਓ ਜੀ, ਵੀਡੀਓ ਨਾਲ ਜੁੜੇ ਰਿਹਾ ਕਰੋ, ਲਾਈਕ ਤੇ ਸ਼ੇਅਰ ਤੇ ਕਮੈਂਟ ਕਰਨਾ ਆਪਣੀ ਵੀਡੀਓ ਤੇ ਨਾ ਭੁੱਲਣਾ ਜੀ। ਲਓ ਜੀ, ਤਿੰਨ ਟਰਾਲੀਆਂ ਦੀ ਜਿਹੜੀ ਬੋਲੀ ਹੋ ਚੁੱਕੀ ਆ ਤੇ ਲਓ ਜੀ ਚੌਥੀ ਟਰਾਲੀ ਤੇ ਆਪਾਂ ਪਹੁੰਚ ਗਏ ਹਾਂ ਜੀ। ਚੌਥੀ ਟਰਾਲੀ ਦੇਖਦੇ ਹਾਂ ਕਿੱਥੋਂ ਤੱਕ ਜਾਂਦੀ ਹੈ ਜੀ।
ਗੱਲ ਅੰਦਰ ਦੀ ਬਾਈ
ਅੰਦਰ ਦੀ।
ਆ ਢਾਈ ਸੌ ਰੁਪਿਆ, ਢਾਈ ਸੌ ਰੁਪਿਆ ਹਾਂਜੀ, ਪਚਵੰਜਾ, ਤਿੰਨ ਸੌ ਯਾਰ, ਤਿੰਨ ਸੌ ਰੁਪਿਆ, ਪੰਜ, ਤਿੰਨ ਸੌ ਪੰਜ, ਹਾਂ ਵੀ ਦਸ, ਦਸ, ਪੰਦਰਾਂ, ਵੀਹ, ਪੱਚੀ, ਸਾਢੇ ਤਿੰਨ ਸੌ, ਇੱਧਰ ਨੂੰ ਆਇਆ, ਸਾਢੇ ਤਿੰਨ ਸੌ, ਪਚਵੰਜਾ,
ਓ ਯਾਰ ਨੰਬਰ ਲਿਖਦੀ ਯਾਰ ਮਾੜਾ ਜਿਹਾ। ਡਰ ਲੱਗਦਾ।
ਤਿੰਨ ਸੌ ਪਚਵੰਜਾ ਹੈ, ਤਿੰਨ ਸੌ ਪਚਵੰਜਾ ਬੋਲਾਂਗੇ ਨਾ, ਤਿੰਨ ਸੌ ਪਚਵੰਜਾ ਰੁਪਏ ਬਾਈ।
ਲਓ ਜੀ, ਤਿੰਨ ਸੌ ਤੇ ਪਚਵੰਜਾ ਰੁਪਏ ਲੱਗ ਗਈ ਜੀ ਆਹ ਟਰਾਲੀ। ਤੇ ਵੀਡੀਓ ਨਾਲ ਜੁੜੇ ਰਿਹਾ ਕਰੋ, ਲਾਈਕ ਸ਼ੇਅਰ ਤੇ ਕਮੈਂਟ ਕਰਨਾ ਆਪਣੀ ਨਾ ਭੁੱਲਣਾ ਜੀ। ਤਿੰਨ ਸੌ ਤੇ ਪਚਵੰਜਾ ਰੁਪਏ ਲੱਗੀ ਆ ਟਰਾਲੀ। ਦੇਖੋ ਟਰਾਲੀ ਦੇ ਵਿੱਚ, ਇਹ ਟਰਾਲੀ ਬਈ ਬਹੁਤ ਹੈਵੀ ਹੁੰਦੀ ਹੈ, ਇਹਦੇ ਵਿੱਚ ਸੋਲਾਂ ਸਤਾਰਾਂ ਕੁਇੰਟਲ ਤੂੜੀ ਹੁੰਦੀ ਹੈ। ਦੇਖੋ ਤੁੰਨ ਤੁੰਨ ਕੇ ਭਰੀ ਹੈ ਭੁੰਗ ਵਾਲਿਆਂ ਨੂੰ।
ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਤਿੰਨ ਸੌ ਸੱਠ, ਬੋਲ ਜੇ ਬੋਲਣਾ ਤਾਂ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਚਾਰ ਸੌ ਪੰਜ, ਦਸ, ਪੰਦਰਾਂ, ਵੀਹ ਰੁਪਏ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਚਾਰ ਸੌ, ਪਚਵੰਜਾ, ਚਾਰ ਸੌ ਪਚਵੰਜਾ ਬੋਲਦਾ ਕੋਈ? ਚਾਰ ਸੌ ਪਚਵੰਜਾ ਰੁਪਏ।
ਲਓ ਜੀ, ਇਹ ਟਰਾਲੀ ਲੱਗੀ ਚਾਰ ਸੌ ਤੇ ਪਚਵੰਜਾ ਰੁਪਏ ਲੱਗੀ ਹੈ ਬਾਈ ਜੀ। ਤੂੜੀ ਦਾ ਰੇਟ ਤਕਰੀਬਨ ਚਾਰ ਸੌ ਤੋਂ ਲੈ ਕੇ ਸਾਢੇ ਚਾਰ ਸੌ ਤੱਕ ਹੁਣ ਤੱਕ ਜਿਹੜੀ ਵਿਕ ਚੁੱਕੀ ਹੈ ਕੋਟਕਪੂਰਾ ਮੰਡੀ ਦੇ ਵਿੱਚ। ਚਾਰ ਸੌ ਤੋਂ ਲੈ ਕੇ ਸਾਢੇ ਚਾਰ ਸੌ ਦੇ ਵਿੱਚ ਵਿੱਚ ਜਿਹੜੀਆਂ ਹੁਣ ਤੱਕ ਪੰਜ ਟਰਾਲੀਆਂ ਦੀ ਜਿਹੜੀ ਬੋਲੀ ਹੋ ਚੁੱਕੀ ਆ। ਤੇ ਰਹਿ ਗਈਆਂ ਬਾਈ ਜੀ ਛੇ ਪੰਜ ਟਰਾਲੀਆਂ ਹੋਰ ਰਹਿ ਗਈਆਂ, ਛੇ ਗਿਆਰਾਂ ਬਾਰਾਂ ਟਰਾਲੀਆਂ ਸੀਗੀਆਂ। ਤੇ ਦੇਖਦੇ ਹਾਂ ਬਾਕੀ ਅਗਲੀਆਂ ਟਰਾਲੀਆਂ ਦੀ ਕਿੱਥੋਂ ਤੱਕ ਜਾਂਦੀ ਆ। ਜੁੜੇ ਰਿਹਾ ਕਰੋ ਵੀਡੀਓ ਨਾਲ, ਲਾਈਕ ਸ਼ੇਅਰ ਤੇ ਕਮੈਂਟ ਕਰਨਾ ਆਪਣੀ ਵੀਡੀਓ ਤੇ ਨਾ ਭੁੱਲਣਾ ਜੀ। ਚੈਨਲ ਨੂੰ ਕਰੋ ਸਬਸਕ੍ਰਾਈਬ ਜੀ। ਤੇ ਬਾਕੀ ਆਪਾਂ ਗਿਆਰਾਂ ਵਜੇ ਬਾਈ ਜੀ ਬਾਸਮਤੀ ਦੀ ਬੋਲੀ ਤੇ ਵੀਡੀਓ ਪਾਈ ਦੀ, ਉਹ ਵੀ ਜ਼ਰੂਰ ਦੇਖਿਆ ਕਰੋ। ਜੇਕਰ ਕਿਸੇ ਕਿਸਾਨ ਵੀਰ ਨੇ ਬਾਸਮਤੀ ਜਾਂ ਕਣਕ ਵੇਚਣੀ ਹੋਵੇ, ਉਹ ਆਪਣੇ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਸਕਦਾ। ਤੇ ਹਰੇ ਚਾਰੇ ਦੀ ਬੋਲੀ ਬਾਈ ਜੀ ਗਿਆਰਾਂ ਵਜੇ ਹੁੰਦੀ ਹੈ ਕੋਟਕਪੂਰਾ ਮੰਡੀ ਦੇ ਵਿੱਚ।
ਹੈ ਜੀ।
ਆ ਦੋ ਪੰਡਾਂ ਹੀ ਆ, ਥੱਲੇ ਖੁੱਲੀ ਆ।
ਥੱਲੇ ਖੁੱਲੀ ਆ, ਪੰਡਾ ਦੋ ਆ। ਸਾਢੇ ਤਿੰਨ ਸੌ ਰੁਪਿਆ, ਚਾਰ ਸੌ ਪੰਜ ਰੁਪਏ, ਦਸ ਪੰਦਰਾਂ ਰੁਪਏ, ਵੀਹ ਪੱਚੀ ਰੁਪਏ, ਪੈਂਤੀ ਰੁਪਏ, ਚਾਲੀ ਪੰਤਾਲੀ ਰੁਪਏ, ਚਾਰ ਸੌ ਪੰਤਾਲੀ ਬੋਲਾਂਗੇ, ਚਾਰ ਸੌ ਪੰਤਾਲੀ ਰੁਪਏ ਬਈ।
ਲਓ ਜੀ, ਇਹ ਲੱਗੀ ਚਾਰ ਸੌ ਤੇ ਪੰਤਾਲੀ ਰੁਪਏ ਲੱਗ ਗਈ ਇਹ ਟਰਾਲੀ ਵੀ। ਤੇ ਬਾਕੀ ਵੀਡੀਓ ਨਾਲ ਜੁੜੇ ਰਿਹਾ ਕਰੋ, ਲਾਈਕ ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ। ਚਾਰ ਸੌ ਤੇ ਪੰਤਾਲੀ ਰੁਪਏ ਲੱਗ ਗਈ। ਲਓ ਜੀ, ਅਗਲੀ ਟਰਾਲੀ ਦੇਖਦੇ ਹਾਂ। ਬਾਕੀ ਬਾਈ ਬਾਤ ਦੇਖੋ, ਬਾਸਪਤੀ ਆ ਰਹੀ ਹੈ ਕੋਟਕਪੂਰਾ ਮੰਡੀ ਦੇ ਵਿੱਚ ਤੇ ਬਾਸਪਤੀ ਦੀ ਜਿਹੜੀ ਬੋਲੀ ਆ ਉਹ ਆਪਾਂ ਗਿਆਰਾਂ ਵਜੇ ਹੁੰਦੀ ਹੈ ਜੀ। ਤੇ ਜੇਕਰ ਕਿਸੇ ਕਿਸਾਨ ਵੀਰ ਨੇ ਬਾਸਪਤੀ ਵੇਚਣੀ ਹੋਵੇ, ਆਪਣੇ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਸਕਦਾ ਜੀ।
ਤਿੰਨ ਸੌ ਪੰਜਾਹ, ਪੰਜ ਰੁਪਏ, ਦਸ ਪੰਦਰਾਂ ਪਚਵੰਜਾ, ਤਿੰਨ ਸੌ ਪਚਵੰਜਾ, ਤਿੰਨ ਸੌ ਪਚਵੰਜਾ, ਸੱਠ ਪੈਂਹਠ ਸੱਤਰ ਪਝੱਤਰ ਅੱਸੀ ਪਚਾਸੀ ਨੱਬੇ ਪਚਾਨਵੇਂ, ਹਾਂ ਪਚਾਨਵੇਂ ਬੋਲਾਂਗੇ ਨਾ ਤਿੰਨ ਸੌ ਪਚਾਨਵੇਂ।
ਲਓ ਜੀ, ਇਹ ਲੱਗੀ ਤਿੰਨ ਸੌ ਤੇ ਪਚਾਨਵੇਂ ਰੁਪਏ। ਹੁਣ ਤੱਕ ਦਾ ਜਿਹੜਾ ਡਾਊਨ ਰੇਟ ਆ ਬਾਈ ਤਿੰਨ ਸੌ ਪਚਾਨਵੇਂ ਰੁਪਏ ਰਿਹਾ ਤੇ ਬਾਕੀ ਸਿਰਾ ਰੇਟ ਚਾਰ ਸੌ ਤੇ ਪਚਵੰਜਾ ਰੁਪਏ ਰਿਹਾ। ਤੇ ਲਓ ਜੀ, ਨਗ ਜਿਹੜੇ ਤਿੰਨ ਹਜੇ ਹੋਰ ਖੜੇ ਜੀ, ਤਿੰਨ ਨਗ ਹੋਰ ਰਹਿ ਗਏ ਆ।
ਹਾਂ ਬਈ ਆ ਜਾ ਅੰਦਰ ਦੀ ਤੂੜੀ ਬੋਲੋ ਜੀ। ਸਾਢੇ ਤਿੰਨ ਸੌ
ਪਚਵੰਜਾ ਕਰ ਇੱਧਰ।
ਤੇ ਨਿਕਲੂ ਆਈ
ਹਾਂ, ਨਿਕਲੂ ਆਈ। ਪਚਵੰਜਾ ਕਰ,
ਸੱਠ
ਹੂੰ।
ਪੈਂਹਠ ਕਰ, ਪਝੱਤਰ ਕਰ,
ਸੱਤਰ ਚਾਰ ਸੌ ਪੰਜ ਬੋਲਣਾ ਦਸ ਪੰਦਰਾਂ ਵੀਹ ਪੱਚੀ ਤੀਹ ਪੈਂਤੀ ਚਾਲੀ ਪੰਤਾਲੀ ਸਾਢੇ ਚਾਰ ਸੌ ਪਚਵੰਜਾ ਬੋਲਣਾ ਬਈ ਸੱਠ ਪੈਂਹਠ ਚਾਰ ਸੌ ਪੈਂਹਠ ਬੋਲਦਾ ਕੋਈ?
ਪੰਦਰਾਂ, ਪੱਚੀ, ਪੈਂਤੀ, ਪੰਤਾਲੀ, ਪਚਵੰਜਾ ਕਰ, ਪੈਂਹਠ ਕਰ।
ਚਾਰ ਸੌ ਪੈਂਹਠ ਰੁਪਏ ਬਾਈ ਜੀ।